ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਤੀਸਰੀ, ਸਾਖੀ ਅੱਠਵੀਂ, ਹੁਕਮ ਮੰਨਣਾ। ਇੱਕ ਦਿਨ ਸਤਿਗੁਰੂ ਜੀ ਅਨੰਦਪੁਰ ਵਿੱਚ ਨਵੀਆਂ ਤਿਆਰ ਹੋ ਰਹੀਆਂ ਇਮਾਰਤਾਂ ਦੇਖ ਰਹੇ ਸਨ ਕਿ ਇੱਕ ਸਿੱਖ ਕੇਸਰੀ ਸਿੰਘ ਪਾਸੋਂ ਸਤਿਗੁਰੂ ਜੀ ਦੇ ਜਾਮੇ ਉੱਤੇ ਗਾਰੇ ਦੀਆਂ ਛਿੱਟਾਂ ਪੈ ਗਈਆਂ। ਪਤਾ ਨਹੀਂ ਸਾਹਿਬਾਂ ਦੇ ਕੀ ਮਨ ਮੌਜ ਆਈ, ਉਹਨਾਂ ਨੇ ਝੱਟ ਹੁਕਮ ਕੀਤਾ, ਇਸ ਸਿੱਖ ਨੂੰ ਹਲਕੀ ਸਜ਼ਾ ਦਿੱਤੀ ਜਾਵੇ ਅਥਵਾ ਦੋ ਚਪੇੜਾਂ ਮਾਰ ਦਿੱਤੀਆਂ ਜਾਣ। ਸਿੱਖਾਂ ਨੇ ਸਤਿਗੁਰੂ ਜੀ ਦਾ ਹੁਕਮ ਪਾ ਕੇ ਇੱਕ ਦੋ ਨਹੀਂ ਸਗੋਂ 10 ਚਪੇੜਾਂ ਮਾਰ ਦਿੱਤੀਆਂ। ਸਿੱਖ ਚਪੇੜਾਂ ਖਾ ਕੇ ਬਹੁਤ ਵਿਆਕੁਲ ਹੋਇਆ, ਪਰ ਉਸਨੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ। ਉਸਨੇ ਜਾਤਾ ਸ਼ਾਇਦ ਉਸਦੀ ਜ਼ਰੂਰੀ ਭੁੱਲ ਹੈ, ਇਸ ਕਾਰਨ ਉਸਨੂੰ ਸਜ਼ਾ ਮਿਲੀ ਹੈ ਤੇ ਮੁੜ ਕੇ ਨਰਕ ਦੀ ਸਜ਼ਾ ਨਾ ਭੁਗਤਣੀ ਪਵੇਗੀ। ਚੋਜੀ ਪ੍ਰੀਤਮ ਨੇ ਝੱਟ ਸਿੱਖਾਂ ਨੂੰ ਘੂਰਿਆ ਤੇ ਪੁੱਛਿਆ, ਅਸਾਂ ਦੋ ਚਪੇੜਾਂ ਕਹੀਆਂ ਸਨ, ਵੱਧ ਕਿਉਂ ਮਾਰੀਆਂ? ਸਿੱਖਾਂ ਨੇ ਅੱਗੋਂ ਉੱਤਰ ਦਿੱਤਾ, ਮਹਾਰਾਜ, ਆਪ ਨੇ ਦੋ ਚਪੇੜਾਂ ਕਹੀਆਂ ਸਨ, ਅਸਾਂ ਹੁਕਮ ਦੀ ਪਾਲਣਾ ਕਰਦਿਆਂ ਹੋਇਆਂ 8 ਹੋਰ ਚਪੇੜਾਂ ਮਾਰ ਦਿੱਤੀਆਂ, ਕਿਉਂਕਿ ਅਸਾਂ ਆਪ ਦਾ ਹੁਕਮ ਮੰਨਿਆ, ਸਿੱਖ ਦੀ ਭੁੱਲ ਦੀ ਉਸ ਨੂੰ ਸਜ਼ਾ ਦਿੱਤੀ ਹੈ, ਜੋ ਠੀਕ ਬਣਦੀ ਫੱਬਦੀ ਸੀ। ਠੀਕ ਹੈ, ਤੁਸਾਂ ਨੇ ਬਣਦੀ ਫੱਬਦੀ ਸਜ਼ਾ ਦਿੱਤੀ ਹੈ, ਅਸਾਂ ਦਾ ਹੁਕਮ ਮੰਨਿਆ ਹੈ। ਸਤਿਗੁਰੂ ਜੀ ਨੇ ਫਰਮਾਇਆ, ਹੁਕਮ ਮੰਨਦੇ ਹੋ, ਇੱਕ ਹੁਕਮ ਹੋਰ ਮੰਨੋ, ਉਹ ਇਹ ਕਿ ਇਸ ਸਿੱਖ ਨੂੰ ਕੋਈ ਸਿੱਖ ਤੁਸਾਂ ਵਿੱਚੋਂ ਆਪਣੀ ਭੈਣ ਜਾਂ ਬੇਟੀ ਦਾ ਸਾਕ ਦੇਵੇ। ਇਹ ਅਣਵਿਆਹਿਆ ਹੈ, ਜ਼ਰੂਰ ਵਿਆਹਿਆ ਜਾਣਾ ਚਾਹੀਏ। ਹੁਕਮ ਮੰਨਣ ਦੀਆਂ ਡੀਂਗਾਂ ਮਾਰਨ ਵਾਲੇ ਸਾਰੇ ਚੁੱਪ ਹੋ ਗਏ। ਉਹਨਾਂ ਨੂੰ ਕੋਈ ਗੱਲ ਨਾ ਔੜੀ। ਉਹ ਹੇਠਾਂ ਉੱਪਰ ਦੇਖ ਕੇ ਇੱਧਰ ਉੱਧਰ ਤੁਰਨ ਹੀ ਲੱਗੇ ਸਨ ਕਿ ਇੱਕ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ, ਮੇਰੇ ਧੰਨ ਭਾਗ, ਮੈਂ ਆਪਣੀ ਬੇਟੀ ਦਾ ਸਾਕ ਦਿੰਦਾ ਹਾਂ। ਆਪ ਦੇ ਹੁਕਮ ਤੋਂ ਤਾਂ ਤਨ ਮਨ ਵਾਰਨ ਨੂੰ ਤਿਆਰ ਹਾਂ। ਸਾਹਿਬਾਂ ਨੇ ਨਿਰਾਲਾ ਹੀ ਚੋਜ ਕੀਤਾ। ਸਿੱਖ ਨੂੰ ਨਿਰਾਲੇ ਢੰਗ ਨਾਲ ਨਿਹਾਲ ਕੀਤਾ। ਪਹਿਲਾਂ ਸਜ਼ਾ ਦਿੱਤੀ ਤੇ ਫਿਰ ਵਿਆਹ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।